ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਦਾਣਾ ਮੰਡੀ ਰਈਆ ਦਾ ਕੀਤਾ ਨਿਰੀਖਣ। ਵਿਧਾਇਕ ਦਲਬੀਰ ਸਿੰਘ ਟੌਂਗ ਅਤੇ ਚੇਅਰਮੈਨ ਸੁਰਜੀਤ ਸਿੰਘ ਕੰਗ ਨੇ ਕੈਬਨਿਟ ਮੰਤਰੀ ਕਟਾਰੂਚੱਕ ਦਾ ਕੀਤਾ ਸਵਾਗਤ। ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਵੱਲੋਂ ਰਈਆ ਮੰਡੀ ਦਾ ਨਿਰੀਖਣ ਕਰਨ ਲਈ ਦਾਣਾ ਮੰਡੀ ਰਈਆ ਵਿਖੇ ਪਹੁੰਚਣ ਤੇ ਵਿਧਾਇਕ ਦਲਬੀਰ ਸਿੰਘ ਟੌਂਗ, ਚੇਅਰਮੈਨ ਸੁਰਜੀਤ ਸਿੰਘ ਕੰਗ ਅਤੇ ਸਮੂਹ ਅਧਿਕਾਰੀਆਂ ਨੇ ਸਵਾਗਤ ਕੀਤਾ। ਇਸ ਮੌਕੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਮੰਡੀ ਵਿੱਚ ਕਿਸਾਨਾਂ ਦੀਆਂ ਪਈਆਂ ਢੇਰੀਆਂ ਦਾ ਜਾਇਜ਼ਾ ਲਿਆ ਅਤੇ ਕਿਸਾਨਾਂ ਅਤੇ ਮਜ਼ਦੂਰਾਂ ਨੂੰ ਪੁੱਛਿਆ ਕਿ ਕਿਸੇ ਨੂੰ ਫਸਲ ਦੀ ਵਿਕਰੀ ਸੰਬੰਧੀ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਹੋਵੇ ਤਾਂ ਉਹ ਦੱਸਣ। ਕਿਸਾਨਾਂ ਅਤੇ ਮਜ਼ਦੂਰਾਂ ਨੇ ਮੰਤਰੀ ਨੂੰ ਕਿਹਾ ਕਿ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਨਹੀਂ ਆਈ ਸਾਨੂੰ।
ਮੰਡੀ ਦੇ ਅੰਦਰ ਆਇਆ। ਸੋ ਬੜੀ ਇਤਿਹਾਸਕ ਮੰਡੀ ਹੈ, ਬੜੀ ਵੱਡੀ ਮੰਡੀ ਹੈ। ਸੋ ਮੇਰੇ ਨਾਲ ਸਾਡੇ ਐਮਐਲਏ ਟੌਂਗ ਸਾਹਿਬ ਅ, ਬਾਬੇ ਬਕਾਲੇ ਤੋਂ ਔਰ ਸਾਡੇ ਫੂਡ ਸਪਲਾਈ ਦੇ ਸਮਸਤ ਅਧਿਕਾਰੀ ਸਾਹਿਬਾਨ, ਐਸਡੀਐਮ ਬਾਬਾ ਬਕਾਲਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਇਸ ਅ, ਪੈਡੀ ਸੀਜ਼ਨ ਨੂੰ ਲੈ ਕੇ, ਪ੍ਰੋਕਿਉਰਮੈਂਟ ਨੂੰ ਲੈ ਕੇ ਅ, ਬਹੁਤ ਕਲੀਅਰ ਕੀਤਾ ਗਿਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪੰਜਾਬ ਦੀ ਮੰਡੀ 'ਚ ਪ੍ਰੋਕਿਉਰਮੈਂਟ ਨਾਲ ਜੁੜੀ ਕਿਸੇ ਵੀ ਫੈਕਲਟੀ ਨੂੰ ਨਾ ਆਵੇ, ਚਾਹੇ ਉਹ ਸਾਡੇ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਮਿਲਰ ਨੇ, ਆੜ੍ਹਤੀ ਨੇ। ਸੋ ਆਲਮੋਸਟ ਪ੍ਰਬੰਧ ਜਿਹੜੇ ਆ ਉਹ ਸਰਕਾਰ ਨੇ ਕੀਤੇ ਆ। ਸੋ ਹੁਣ ਤੱਕ ਅ, ਪੰਜਾਬ ਦੀ ਮੰਡੀਆਂ ਦੇ ਅੰਦਰ ਦੋ ਲੱਖ ਛਪੰਜਾ ਹਜ਼ਾਰ ਐਮਟੀ ਝੋਨਾ ਜਿਹੜਾ ਪਹੁੰਚਿਆ ਔਰ ਦੋ ਲੱਖ ਇਕਤਾਲੀ ਹਜ਼ਾਰ ਐਮਟੀ ਜਿਹੜਾ ਖਰੀਦਿਆ ਜਾ ਚੁੱਕਿਆ ਔਰ ਇਹਦਾ ਜਿਹੜਾ ਬਣਦਾ ਭੁਗਤਾਨ ਹੈ ਕਿਸਾਨ ਦੇ ਖਾਤੇ 'ਚ ਚਾਰ ਸੌ ਚੁਤਾਲੀ ਕਰੋੜ ਰੁਪਈਆ, ਉਹ ਵੀ ਕੀਤਾ ਜਾ ਚੁੱਕਿਆ। ਸੋ ਚੌਵੀ ਚੌਵੀ ਘੰਟੇ ਦੇ ਅੰਦਰ ਖਰੀਦ ਤੋਂ ਬਾਅਦ ਕਿਸਾਨ ਦੇ ਖਾਤੇ 'ਚ ਪੇਮੈਂਟ ਪਾਣੀ, ਜੋ ਮਾਨਯੋਗ ਮੁੱਖ ਮੰਤਰੀ ਜੀ ਦਾ ਵਾਅਦਾ, ਉਹਨੂੰ ਅਮਲ 'ਚ ਲਿਆਂਦਾ ਜਾ ਰਿਹਾ। ਸੋ ਲਗਾਤਾਰ ਅ, ਜਿਹੜਾ ਆ ਉਹ ਪ੍ਰੋਕਿਉਰਮੈਂਟ ਨੂੰ ਲੈ ਕੇ ਸੀਜ਼ਨ ਪੀਕ ਤੇ ਜਾ ਰਿਹਾ। ਭਾਵੇਂ ਪੰਜਾਬ ਦੇ ਅੰਦਰ ਹੜ੍ਹਾਂ ਦੇ ਕਾਰਨ ਥੋੜੀ ਜਿਹੜੀ ਉਹ ਨਮੀ ਵਧਣ ਕਰਕੇ ਕਹਿ ਲਓ ਜਾਂ ਮੀਂਹ ਕਰਕੇ ਕਹਿ ਲਓ, ਅ, ਪਸਰ ਕੇ ਆ ਰਿਹਾ ਝੋਨਾ, ਪਰ ਕਿਉਂਕਿ ਅ, ਵੱਡਾ ਨੁਕਸਾਨ ਵੀ ਅ, ਪੰਜਾਬ ਦਾ ਹੋਇਆ, ਸੋ ਸਾਨੂੰ ਇੱਕ ਸੌ ਬਹੱਤਰ ਲੱਖ ਐਮਟੀ ਦਾ ਟਾਰਗੇਟ ਮਿਲਿਆ ਕੇਂਦਰੀ ਪੂਲ ਦੇ ਲਈ ਔਰ ਅਸੀਂ ਇੱਕ ਸੌ ਨੱਬੇ ਲੱਖ ਐਮਟੀ ਦਾ ਅ, ਜਿਹੜਾ ਇੰਤਜ਼ਾਮ ਕੀਤਾ। ਸੀਸੀਐਲ ਸਤੰਬਰ ਦੀ ਸਾਨੂੰ ਅ, ਪੰਦਰਾਂ ਹਜ਼ਾਰ ਕਰੋੜ ਰੁਪਈਆ ਮਿਲ ਗਈ ਸੀਗੀ ਔਰ ਅਕਤੂਬਰ ਦੀ ਸਤਾਈ ਹਜ਼ਾਰ ਕਰੋੜ ਰੁਪਈਆ ਸੀਸੀਐਲ ਵੀ ਸਾਡੇ ਕੋਲ ਹੈ, ਬਾਰਦਾਨਾ ਸਾਡੇ ਕੋਲ ਸੌ ਪਰਸੈਂਟ ਹੈਗਾ। ਸੋ ਇਹਨਾਂ ਦਿਨਾਂ ਦੇ ਦੌਰਾਨ ਸਾਡੇ ਤਮਾਮ ਅਧਿਕਾਰੀ ਸਾਹਿਬਾਨ ਉਹ ਲਗਾਤਾਰ ਆਪਣੇ ਆਪਣੇ ਜਿੱਥੇ ਡਿਊਟੀਆਂ ਤੇ ਲੱਗੀਆਂ ਉਹਦੇ ਉੱਤੇ ਪਹਿਰਾ ਦੇ ਰਹੇ ਆ। ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਕਰੂੰਗਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਅ, ਫਿਕਰਮੰਦੀ ਕਰਨ ਦੀ ਲੋੜ ਨਹੀਂ। ਮਾਨ ਸਾਹਿਬ ਅ, ਦਾ ਜਿਹੜਾ ਉਹ ਵਾਅਦਾ, ਕੱਲਾ ਕੱਲਾ ਦਾਣਾ ਚੱਕਾਂਗੇ ਤੇਈ ਸੌ ਉਨਾਨਵੇਂ ਰੁਪਏ ਐਮਐਸਪੀ ਦੇ ਮੁਤਾਬਕ। ਬਸ ਇੱਕੇ ਬੇਨਤੀ ਕਰਾਂਗੇ ਵੀ ਆਪਣੀ ਫਸਲ ਨੂੰ ਥੋੜਾ ਜਿਹਾ ਸਵਾਰ ਕੇ ਲੈ ਕੇ ਆਣ ਕਿ ਇਹਦੇ, ਅ, ਤੁਹਾਨੂੰ ਮੰਡੀ ਚ ਆ ਕੇ ਕੋਈ ਤੁਹਾਡਾ ਟਾਈਮ ਵੇਸਟ ਨਾ ਹੋਵੇ। ਸੋ ਉਮੀਦ ਕਰਦੇ ਹਾਂ ਵੀ ਜਿਹੜਾ ਸੀਜ਼ਨ ਹੈ ਅ, ਪੈਡੀ ਦਾ, ਭਾਵੇਂ ਹੜ੍ਹ ਨੇ, ਮੀਂਹ ਨੇ ਬਹੁਤ ਵੱਡਾ ਪੰਜਾਬ ਦੇ ਅ, ਪਿੰਡੇ ਤੇ ਪੀੜਾਂ ਦਾ ਪਰਾਗਾ ਸੁੱਟਿਆ ਕੁਦਰਤ ਨੇ, ਪਰ ਇਹ ਪੰਜਾਬੀ ਆ, ਬਾਬੇ ਨਾਨਕ ਦੀ ਧਰਤੀ ਆ, ਇਹ ਹਮੇਸ਼ਾ ਅ, ਡਿੱਗੀ ਵੀ ਆ ਤੇ ਪੈਰਾਂ ਸਿਰ ਖੜਦੀ ਵੀ ਆ। ਸੋ ਅਸੀਂ ਵਿਪਰੀਤ ਸਥਿਤੀਆਂ ਦੇ ਬਾਵਜੂਦ ਇਸ ਪ੍ਰੋਕਿਉਰਮੈਂਟ ਨੂੰ ਲੈ ਕੇ ਪੂਰੇ ਅਲਰਟ ਆ ਔਰ ਅਸੀਂ ਕੁਦਰਤ ਅੱਗੇ ਵੀ ਅਰਦਾਸ ਕਰਦੇ ਹਾਂ ਵੀ ਕਿਰਪਾ ਰਵੇ ਮੌਸਮ ਦੀ ਔਰ ਇਹ ਸੀਜ਼ਨ ਵੀ ਜਿਹੜਾ ਆ ਸਾਰੇ ਲੋਕਾਂ ਲਈ ਵਧੀਆ ਸਾਬਤ ਹੋਊਗਾ ਪੰਜਾਬ ਦੇ ਅੰਦਰ।
ਸਰ, ਮਜ਼ਦੂਰਾਂ ਨਾਲ ਵੀ ਰਾਬਤਾ ਕੀਤਾ, ਕਿਸ ਤਰ੍ਹਾਂ ਦੀ ਸਮੱਸਿਆ ਉਹਨਾਂ ਦੀ ਤੁਹਾਨੂੰ ਸੁਣਨ ਨੂੰ ਮਿਲੀ?
ਆ, ਨਹੀਂ, ਬਿਲਕੁਲ, ਅਸੀਂ ਤਾਂ ਅ, ਮਜ਼ਦੂਰਾਂ ਦੇ ਵੀ ਅ, ਜਿਹੜੇ ਇਸ਼ੂ ਨੇ, ਲਗਾਤਾਰ ਇਹਨਾਂ ਦੀਆਂ ਯੂਨੀਅਨਾਂ ਸਾਨੂੰ ਮਿਲਦੀਆਂ ਰਹਿੰਦੀਆਂ ਨੇ। ਮੈਨੂੰ ਉੱਥੇ ਅ, ਚੰਡੀਗੜ੍ਹ ਦੇ ਅੰਦਰ ਆ ਪਿਛਲੇ ਸਮੇਂ 'ਚ ਇਹਨਾਂ ਦੇ ਰੇਟ ਵੀ ਰਿਵਾਈਜ਼ ਕੀਤੇ ਸੀਗੇ ਅਸੀਂ, ਅ, ਕਿਉਂਕਿ ਬੜਾ ਸਖਤ ਕੰਮ ਕਰਦੇ ਨੇ। ਤੁਸੀਂ ਦੇਖਿਆ ਅ, ਸੈਂਤੀ ਕਿਲੋ ਦੀ ਬੋਰੀ ਲੈ ਕੇ ਟਰੱਕ ਦੇ ਉੱਤੇ ਚੜ੍ਹਨਾ ਉਤਰਨਾ। ਸੋ ਅ, ਲਗਾਤਾਰ ਇਹਨਾਂ ਦੇ ਕੰਮਾਂ ਦੇ ਉੱਤੇ ਅਸੀਂ ਪਹਿਰਾ ਦਿੰਦੇ ਹਾਂ।
ਸਰ, ਸਾਫ ਸਫਾਈ ਦੀ ਥੋੜੀ ਸਮੱਸਿਆ ਦੇਖਣ ਨੂੰ ਮਿਲ ਰਹੀ ਹੈ, ਉਸ ਬਾਰੇ ਜਾਣਕਾਰੀ।
ਕਿਉਂਕਿ ਪ੍ਰੋਕਿਉਰਮੈਂਟ ਹੈ, ਅ, ਮਤਲਬ ਉਹ ਅ, ਝੋਨੇ ਨੂੰ ਅ, ਸਾਫ਼ ਕਰਨ ਦੇ ਲਈ ਪੱਖੇ ਰੱਖਦੇ ਆ, ਤਾਂ ਕਿਤੇ ਨਾ ਕਿਤੇ ਇਹਨਾਂ ਦਿਨਾਂ ਦੇ ਅੰਦਰ ਅ, ਮੰਡੀ ਦੇ ਅੰਦਰ ਇਹ, ਅ, ਮਤਲਬ ਅ, ਅ, ਮਾਹੌਲ ਤਾਂ ਰਹਿਣਾ ਹੀ ਹੈ, ਪਰ ਬਾਕੀ ਪ੍ਰਬੰਧ ਜਿਹੜੇ ਆ ਉਹ ਮੰਡੀ ਦੇ ਅੰਦਰ ਅਸੀਂ ਆਲਮੋਸਟ ਕੀਤੇ ਆ ਔਰ ਬਸ ਇਹੀ ਸਾਡੀ ਦੁਆ ਆ ਕਿ ਮੌਸਮ ਚੰਗਾ ਰਵੇ ਔਰ ਵਧੀਆ ਸੀਜ਼ਨ ਪੰਜਾਬ ਦੇ ਅੰਦਰ ਕਰਾਂਗੇ।
ਸਰ, ਪਿਛਲੇ ਸੀਜ਼ਨ ਦੇ ਵਿੱਚ ਕੱਟ ਦੀ ਜਿਹੜੀ ਸੀਗੀ ਉਹ ਕਾਫੀ ਚਰਚਾ ਰਹੀ ਸੀ, ਕੱਟ ਜਿਹੜਾ ਹੈਗਾ ਸੌ ਤੋਂ ਸਾਢੇ ਤਿੰਨ ਸੌ ਰੁਪਏ ਦਾ ਕੱਟ ਜਿਹੜਾ ਸੀਗਾ।
ਬਿਲਕੁਲ, ਕਿਸੇ ਵੀ ਤਰ੍ਹਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਕੱਟ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜਿੱਥੇ ਵੀ ਸਾਨੂੰ ਵਾਇਲੇਸ਼ਨ ਕੋਈ ਕਰਦਾ ਮਿਲਿਆ, ਸਖਤ ਐਕਸ਼ਨ ਕਰਾਂਗੇ ਔਰ ਲਗਾਤਾਰ ਮਾਨ ਸਾਹਿਬ ਇੱਥੇ ਰਿਵਿਊ ਕਰ ਰਹੇ ਆ।
ਮੋਇਸਚਰ ਨੂੰ ਲੈ ਕੇ ਕੋਈ ਖਰੀਦ ਕੇ ਕੋਈ ਆ ਰਹੀ ਹੈ ਜੀ ਕੋਈ ਦਿੱਕਤ?
ਨਹੀਂ, ਕੋਈ ਪ੍ਰੋਬਲਮ ਨਹੀਂ। ਵੈਸੇ ਤਾਂ ਅ, ਜਿਹੜਾ ਅ, ਝੋਨਾ ਮੰਡੀ ਚ ਆ ਰਿਹਾ, ਉਹ ਦਾਣਾ ਬਹੁਤ ਖੂਬਸੂਰਤ ਹੈ, ਕੁਆਲਿਟੀ ਬਹੁਤ ਪਿਆਰੀ ਹੈਗੀ ਹੈ। ਮੈਂ ਅੱਜ ਵੀ ਦੋ ਮੰਡੀਆਂ ਚ ਗਿਆ, ਧਾਰੀਵਾਲ ਮੰਡੀ ਦੇ ਅੰਦਰ ਔਰ ਰਈਆ ਮੰਡੀ ਦੇ ਅੰਦਰ ਆਇਆ। ਸੋ ਬਹੁਤ ਸ਼ਾਨਦਾਰ ਮੋਇਸਚਰ ਹੈਗਾ ਪੰਦਰਾਂ ਸੋਲਾਂ, ਕੋਈ ਦਿੱਕਤ ਨਹੀਂ ਹੈਗੀ ਹੈ। ਔਰ ਮੇਰੀ ਅ, ਬੇਨਤੀ ਹੈ ਕਿ ਪੰਜਾਬ ਦੇ ਕਿਸਾਨਾਂ ਨੂੰ ਅਪੀਲ ਹੈ, ਬੇਫਿਕਰ ਹੋ ਕੇ ਆਓ, ਕੱਲਾ ਕੱਲਾ ਦਾਣਾ ਪੰਜਾਬ ਦੀ ਮੰਡੀ 'ਚ ਚੱਕਾਂਗੇ।
Thank you.